ਮੈਂ ਅੱਜ ਜੇ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰਦਿਆਂ ਨੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ ਸਬਜ਼ੀ ਲੈ ਆਓ ਘਰਦਿਆਂ ਨੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ ਹੈ ਅੱਜ ਤੋਂ 15 ਦਿਨ ਪਹਿਲੇ ਅਗਰ ਮੈਂ ਪਿਆਜ਼ ਲੈਣ ਗਿਆ ਸੀ 17 ਰੁਪਏ ਕਿਲੋ ਮਿਲੇ ਸੀਗੇ ਹੁਣ ਅੱਜ ਦਾ ਰੇਟ ਜਿਹੜਾ ਵਾ 35 ਰੁਪਏ ਕਿਲੋ ਹੈ ਹਰ ਹੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ ਦੋ ਦੋ ਤਿੰਨ ਤਿੰਨ ਗੁਣਾ ਰੇਟ ਵੱਧ ਗਿਆ ਏ ਹਨ ਕਾਰਨ ਕਾਰਨ ਇਹ ਕਿ ਹਿਮਾਚਲ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਬਨੇ ਬਰਸਾਤ ਪੈ ਰਹੀ ਹੈ ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਹੀ ਪਹਾੜਾਂ ਦੇ ਵਿੱਚ ਹੀ ਪਹਾੜਾ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜੀ ਪੰਜਾਬ ਵਿੱਚ ਨਹੀਂ ਆ ਰਹੀ ਔਰ ਜਿਹੜੀ ਸਾਡੀ ਲੋਕਲ ਸਬਜੀ ਹੈ ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਔਰ ਸਬਜੀ ਜਿਹੜੀ ਹੈ ਮੋਸਟਲੀ ਜਿਹੜੀ ਖਰਾਬ ਹੋ ਗਈ ਹੈ ਜਿਸ ਦਾ ਰੇਟ ਜਿਹੜੇ ਆ ਤਿੰਨ ਤਿੰਨ ਗੁਣਾ ਵੱਧ ਗਏ ਹਨ ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਐਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ ਛੋਟੇ ਅੰਬ ਜਿਹੜੇ ਆ ਆਚਾਰੀ ਅੰਬ ਕਾਫੀ ਮਾਰਕੀਟ ਚ ਮੈਂ ਦੇਖ ਰਿਹਾ ਮੰਡੀ ਚ ਕੈਮਰਾ ਮਾਰ ਲੋ ਦੇਖ ਲੋ ਕਾਫੀ ਆਏ ਹੋਏ ਨੇ ਇਸ ਸਸਤਾ ਵੀ ਹੈ ਗਿਆ ਆਚਾਰ ਪਾਓ ਇਹ 7 15 16 ਦਿਨ ਹੋਰ ਜਿਹੜੇ ਸੌਣ ਮਹੀਨੇ ਤੱਕ ਬਰਸਾਤਾ ਰੈਗੂਲਰ ਹੋਣੀਆਂ ਨੇ ਆਚਾਰ ਨਾਲ ਪ੍ਰਸ਼ਾਦਾ ਖਾਵਾਂਗੇ ਤੇ ਪਰਿਵਾਰ ਚਲੇਗਾ ਨਹੀਂ ਤੇ ਸਬਜੀ ਵਾਲਾ ਸਿਸਟਮ ਜੀ ਆਹੀ ਕਿਲੋ ਲੈ ਆਣਾਂਦੇ ਹੀ ਅੱਧਾ ਕਿਲੋ ਲੈਣ ਆਂਦੇ ਹੁਣ ਤੇ ਪਾਈਆ ਦੇ ਆਕੇ ਬ੍ਰੇਕ ਵੱਜ ਗਈ ਐ ਸਬਜ਼ੀ ਜਗਦਾ ਮਹਿੰਗੀ ਹੋ ਗਈ ਐ ਇੱਧਰ ਦੀ ਲੋਕਲ ਦੇ ਸਬਜ਼ੀ ਖਤਮ ਹੋ ਗਈ ਵੇ ਇੱਕ ਦੋ ਬਾਰਿਸ਼ ਦੇ ਨਾਲ ਹੀ ਹੁਣ ਤੇ ਸਬਜ਼ੀ ਪਹਾੜ ਚੋਂ ਆਉਣ ਡਿਓ ਕਰਕੇ ਸਬਜ਼ੀ ਥੋੜੀ ਮਹਿੰਗੀ ਅੱਧੀ ਭੱਲੇ ਪੈਂਦੀ ਅੱਧੀ ਖਰਾਬ ਨਿਕਲਦੀ ਐ ਤੇ ਗਾੜ ਨੂੰ ਸਵਾਰ ਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਆ ਗਾੜ ਰੇੜ ਪੁੱਛ ਕੇ ਥੋੜਾ ਅੱਗੇ ਪਿੱਛੇ ਹੋ ਜਾਂਦਾ ਯਾਰ ਇਹਦੇ ਨਾਲ ਤੇ ਦਾਲ ਚੰਗੀ ਆਲੂ ਦੀ ਤੜੀ ਬਣਾ ਕੇ ਰੋਟੀ ਖਾ ਲੈਣ ਟੈਪ ਪਾਸ ਕਰਨਾ ਬਸ ਸਬਜ਼ੀ ਹੁਣ ਲੋਕਲ ਤਾਂ ਇੱਧਰ ਖਤਮ ਹੋ ਗਈ ਐ ਪਹਾੜ ਜੀ ਸਬਜ਼ੀ ਆਂਦੀ ਐ ਪਹਾੜਾਂ ਦੇ ਬਾਸ਼ਾ ਪ ਉਹ ਤਾਂ ਨਾਰਮਲ ਸੀਗਾ ਉਹ ਪਹਿਲੇ ਤੇ 50 50 ਰੁਪਏ ਕਿਲੋ ਹੁਣ 60 ਰੁਪਏ ਕਿਲੋ ਆ ਤੇ ਗੋਭੀ ਪਹਿਲੇ ਆ ਗਈ 50 40 50 ਰੁਪਏ ਹੁਣ ਗੋਭੀ 80 ਰੁਪਏ ਕਿਲੋ ਆ ਕੀ ਇਹਦਾ ਰੇਟ ਕੀ ਚੱਲ ਰਿਹਾ ਹੈ ਕੀ ਆ ਰੇਟ 60 ਰੁਪਏ ਕਿਲੋ ਸਾਰਾ ਇੱਕ ਹਫਤੇ ਦੇ ਵਿੱਚ ਵਿੱਚ ਬਦਲੇ ਆ ਦੋ ਚਾਰ ਦਿਨ ਦੀ ਫਰਕ ਪਿਆ ਆ ਦੋ ਚਾਰ ਦਿਨ ਹਾਂਜੀ ਦੋ ਚਾਰ ਦਿਨ ਕੀ ਲੱਗਦਾ ਕਿੰਨੀ ਦੇਰ ਤੱਕ ਡਾਊਨ ਆਣਗੇ ਦੇਖੋ ਤਾਂ ਕਿ ਸਿਆਣੀ ਸਕਦੇ ਆ ਇਸ ਬਾਰੇ ਕਿੰਨੇ ਦਿਨ ਬਰਸਾਤੇ ਆਣਗੇ ਹਾਂ ਬਰਸਾਤੇ ਵੀ ਇਧਰ ਤੇ ਪੰਜਾਬ ਜਿੱਤੇ ਘਾਟਾ ਪਾੜ ਜਿੱਦਰ ਲੋਕਲ ਸਬਜ਼ੀ ਆਉਂਦੀ ਆ ਉਧਰੋਂ ਤਾਂ ਥੋੜਾ ਫਰਕ ਪੈ ਜਾਣਾ ਕਿੰਨੀ ਦੇਰ ਬਰਸਾਤ ਹੈ ਸੱਤੀ ਦੇ ਹਸਾਰ ਹੈਗੀ ਹੈ ਰੇਟ ਪੱਤਨ ਦੇ ਆ ਨਾ ਮੁਸ਼ਕਲ ਆ ਨਾ ਨਾਮ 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 ਹਰ ਸਾਲ ਹਾਂਜੀ ਹਰ ਸਾਲ ਇਦਾਂ ਹੁੰਦਾ ਇਸ ਵਾਰ ਤਾਂ ਥੋੜਾ ਟਮਾਟਰ ਦਾ ਫਰਕ ਬਾ ਨਹੀਂ ਤੇ ਟਮਾਟਰ ਅੱਜ ਕੱਲ 100 120 ਤੱਕ ਪਹੁੰਚ ਜਾਂਦਾ ਸੀਗਾ